बहुत ही टाइम लगा, ये हफ्ता से ज़्यादा ही टाइम लगा। सारे दिन रात मेहनत करके मैंने ये बनाया। ये आस्था का मामला था, मैंने पैसा भी नहीं लिया, मैंने पूरा फ्री कर दिया। नहीं सर, मेरे को लग, नहीं लगता जी आम लोगों में ऐसा है। आम लोगों में बिल्कुल भी नहीं है, भेदभाव बिल्कुल भी नहीं है। ये तो <laughs> कई गिनी चुनी लोगों में ये करता है ये चीज़। ये सबसे पहले मैंने डिज़ाइनिंग किया, मेरे को जो व्यापारी ने मेरे को जो डिज़ाइन दिया वो मैंने बारीकी से काम किया। इसमें दस दिन दिन रात मेहनत करके बारीकी से काम किया, तभी ये जाके ये फोर्टीन कैरेट गोल्ड है। हाँ, पहले भी हमने इनको एक बना बना के दिया, ये अठारह कैरेट में बनाया पहले।
Ram Mandir ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਕਾਫੀ ਉਤਸ਼ਾਹ ਤੇ ਭਾਵਨਾ ਵੇਖਣ ਨੂੰ ਮਿਲ ਰਹੀ ਹੈ, ਤਾਂ ਉੱਥੇ ਜੇਕਰ ਗੱਲ ਕਰ ਲਈਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਵੱਖ-ਵੱਖ ਜੋ ਟੈਲੈਂਟਡ ਲੋਕ ਹੈਗੇ ਨੇ, ਉਹਨਾਂ ਵੱਲੋਂ ਆਪਣਾ ਵੱਖ-ਵੱਖ ਤਰੀਕੇ ਨਾਲ ਟੈਲੈਂਟ ਜੋ ਸਾਹਮਣੇ ਲੈ ਕੇ ਆਇਆ ਜਾ ਰਿਹਾ। ਤਾਂ ਅੱਜ ਅਸੀਂ ਤੁਹਾਨੂੰ ਜਿਸ ਦੁਕਾਨ ਤੇ ਲੈ ਕੇ ਆਏ ਹਾਂ, ਇੱਥੇ ਜੋ ਕਹਿ ਸਕਦੇ ਪੰਜਾਬ ਦੀ ਸਭ ਤੋਂ ਪਹਿਲੀ ਮੁੰਦਰੀ ਜੋ ਹੈ ਬਣੀ ਆ Ram Mandir ਦੀ, ਤਾਂ ਕਿਹਨਾਂ ਵੱਲੋਂ ਬਣਾਈ ਗਈ ਆ, ਤਾਂ ਕਿੱਥੋਂ ਆਰਡਰ ਆਇਆ, ਤਾਂ ਸਾਡੇ ਨਾਲ ਸਾਰੀ ਗੱਲ ਕਰਨ ਲਈ ਮੌਜੂਦ ਹੈਗੇ ਨੇ ਦੁਕਾਨ ਦੇ ਜੋ ਮਾਲਕ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਜੀ ਸਭ ਤੋਂ ਪਹਿਲਾਂ ਤਾਂ ਤੁਹਾਡੀ ਦੁਕਾਨ ਦਾ ਕੀ ਨਾਮ ਹੈ, ਤਾਂ ਇਹ ਕੀ ਪੰਜਾਬ ਦੀ ਪਹਿਲੀ ਮੁੰਦਰੀ ਗਈ ਜਿਹੜੀ ਤੁਸੀਂ ਇਹ ਫੜੀ ਆ Ram Mandir ਦੀ?
ਹਾਂਜੀ, ਮੇਰੀ ਦੁਕਾਨ ਦਾ ਨਾਮ ਵਿਸ਼ਾਲ ਮੋਤੀ ਦੇ ਨਾਂ ਤੋਂ ਹੈ ਤੇ ਮੇਰਾ ਨਾਮ ਵਿਸ਼ਾਲ ਸਰੀਨ ਹੈ। ਪਹਿਲੀ ਮੁੰਦਰੀ ਤੇ ਪੰਜਾਬ ਦੀ ਮੈਂ ਕਨਫਰਮ ਤੇ ਨਹੀਂ ਕਹਿ ਸਕਦਾ, ਪਰ ਮੇਰੇ ਹੰਡਰਡ ਪਰਸੈਂਟ ਮੁਝੇ ਲੱਗਦਾ ਕਿ ਅਸੀਂ ਪਹਿਲੀ ਮੁੰਦਰੀ ਬਣਾਈ ਹੈ। ਸਾਡੇ ਕਸਟਮਰ ਸੀ ਕਾਫੀ ਰਾਮ ਭਗਤ ਸੀਗੇ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਮੈਨੂੰ ਮੰਦਰ ਰਿੰਗ ਦੇ ਉੱਪਰ ਬਣਾ ਕੇ ਦਿਓ ਜਿਸ ਤਰ੍ਹਾਂ ਮਰਜ਼ੀ। ਉਹਦੇ ਵਾਸਤੇ ਫਿਰ ਮੈਂ ਆਪਣੇ ਕਾਰੀਗਰ ਨਾਲ ਗੱਲ ਕੀਤੀ ਤੇ ਇਹਨਾਂ ਨੇ ਬੜੀ ਖੂਬਸੂਰਤੀ ਨਾਲ, ਬੜੀ ਮਿਹਨਤ ਨੂੰ ਬਣਾ ਕੇ ਦਿੱਤਾ ਹੈ, ਜਿਹੜੀ ਕਿ ਅਸੀਂ ਉਹਨਾਂ ਨੂੰ ਭੇਜ ਚੁੱਕੇ ਹਾਂ। ਅੱਜ ਸੈਕਿੰਡ ਮੁੰਦਰੀ ਸਾਡੇ ਹੱਥ ਵਿੱਚ ਹੈਗੀ ਹੈ, ਜਿਹੜੀ ਕਿ ਅੰਮ੍ਰਿਤਸਰ ਦੇ ਹੀ ਕਿਸੇ ਰੈਸਟੋਰੈਂਟ ਦੇ ਓਨਰ ਨੇ ਉਹਨਾਂ ਨੇ ਬਣਵਾਈ ਹੈ ਤੇ ਕਾਫੀ ਖੂਬਸੂਰਤੀ ਨਾਲ ਵੀ ਅਸੀਂ ਤਿਆਰ ਕਰ ਦਿੱਤੀ ਹੈ ਤੇ ਕੱਲ੍ਹ ਨੂੰ ਬਾਈ ਤਰੀਕ ਨੂੰ ਅਸੀਂ ਉਹਨਾਂ ਨੂੰ ਹੈਂਡ ਓਵਰ ਕਰਨ ਜਾ ਰਹੇ ਹਾਂ।
ਸਭ ਤੋਂ ਪਹਿਲਾਂ ਤਾਂ ਕਿਸ ਤਰੀਕੇ ਦੇ ਨਾਲ, ਕਿਉਂਕਿ ਜਦੋਂ ਆਰਡਰ ਮਿਲਦਾ ਹੈ ਤਾਂ ਅਕਸਰ ਆਮ ਮੁੰਦਰੀਆਂ ਤਾਂ ਕਈ ਬਣਦੀਆਂ ਵੇਖੀਆਂ ਹੋਣਗੀਆਂ, ਪਰ ਜਦੋਂ ਇੱਕੋਦਮ ਆਰਡਰ ਆਇਆ ਕਿ ਰਾਮ ਮੰਦਿਰ ਹੀ ਮਤਲਬ ਮੁੰਦਰੀ ਦੇ ਉੱਤੇ ਪੂਰਾ ਬਣਾਉਣਾ, ਉਹ ਵੀ ਪੂਰੇ ਦਾ ਪੂਰਾ ਰਾਮ ਮੰਦਿਰ, ਜਾਂ ਤਾਂ ਹੋਵੇ ਇੱਕ ਅੱਖਰ ਲਿਖਣਾ ਹੋਵੇ ਰਾਮ ਨਾਮ ਦਾ ਅੱਖਰ, ਕਿਉਂਕਿ ਪਹਿਲਾਂ ਇਹੋ ਜਿਹੀਆਂ ਮੁੰਦਰੀਆਂ ਕਈ ਬਣੀਆਂ, ਪਰ ਰਾਮ ਮੰਦਿਰ ਜਦੋਂ ਇੱਕੋ ਦਮ ਜੋ ਆਰਡਰ ਆਇਆ ਇਦਾਂ ਦਾ, ਤਾਂ ਫਿਰ ਕਿਵੇਂ ਕਦੀ ਕਾਰੀਗਰ ਨੇ ਕਿਹਾ ਨਹੀਂ ਤੁਹਾਡੇ ਨੇ ਕਿ ਮਤਲਬ ਔਖਾ ਹੈ ਜਾਂ ਮੁਸ਼ਕਲ ਹੈ, ਨਹੀਂ ਬਣ ਸਕਦਾ?
ਨਹੀਂ ਜੀ, ਇਹ ਇੱਕ ਚੀਜ਼ ਆਸਥਾ ਨਾਲ ਵੀ ਜੁੜੀ ਹੈ, ਦਿਨ ਰਾਤ ਲਾ ਕੇ ਵੀ ਕੰਮ ਹੋ ਸਕਦਾ ਹੈ ਤੇ ਉਹ ਕੀਤਾ ਵੀ ਗਿਆ। ਤੇ ਸਾਡੇ ਕਾਰੀਗਰ ਦੇ ਵੀ ਸਾਡਾ ਸ਼ਾਬਾਸ਼ ਦਿੰਦੇ ਅਸੀਂ ਇਹਨੂੰ, ਚਾਹੇ ਇਹ ਸਾਡੇ ਮੁਸਲਿਮ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਪਰ ਇਹਨਾਂ ਨੇ ਇਹਨਾਂ ਦੀ ਖਾਸੀਅਤ ਹੈ, ਚਾਹੇ ਇਹ ਮੁੰਦਰੀ ਬਣਾਉਣ 'ਚ ਡਿਜ਼ਾਈਨਿੰਗ ਵਿੱਚ ਇੱਕ ਤਕਰੀਬਨ ਸੱਤ ਅੱਠ ਹਜ਼ਾਰ ਦਾ ਖਰਚਾ, ਇਹਨਾਂ ਨੇ ਉਹ ਖਰਚਾ ਨਹੀਂ ਦਿੱਤਾ ਕਿ ਵੀ ਜਿੱਥੇ ਰਾਮ ਮੰਦਿਰ ਬਣਿਆ ਇਹ ਮੇਰੇ ਵੱਲੋਂ ਵੀ ਉਹਦੇ ਵਿੱਚ ਹੱਥ ਜੋੜ ਕੇ ਉਹਨਾਂ ਦੀ ਪੂਜਾ ਵਿੱਚ ਹੀ ਹੈ।
ਤਾਂ ਅਸੀਂ ਉਹਨਾਂ ਦੇ ਕਾਰੀਗਰ ਨਾਲ ਵੀ ਗੱਲ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਦੱਸਿਆ ਉਹਨਾਂ ਨੇ ਕਿ ਤੁਸੀਂ ਮੁਸਲਿਮ ਭਾਈਚਾਰੇ ਤੋਂ ਬਿਲੋਂਗ ਕਰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਨਾਲ ਕਿਸ ਤਰੀਕੇ ਦੇ ਨਾਲ ਕਿੰਨਾ ਸਮਾਂ ਲੱਗਾ, ਕਿਉਂਕਿ ਰਾਮ ਮੰਦਿਰ ਵਾਲੀ ਮੁੰਦਰੀ ਬਣਾਉਣ ਨੂੰ ਕੱਲ ਜਿਸ ਤਰੀਕੇ ਨਾਲ ਬਾਈ ਤਰੀਕ ਨੂੰ ਕਹਿ ਸਕਦੇ ਹਾਂ ਕਿ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜੋ ਅਯੋਧਿਆ ਦੇ ਵਿੱਚ ਹੈਗਾ, ਰਾਮ ਲੱਲਾ ਜੀ ਉੱਥੇ ਜੋ ਵਿਰਾਜਮਾਨ ਹੋਣਗੇ, ਉਹਨਾਂ ਦੀ ਸਥਾਪਨਾ ਹੋਏਗੀ, ਤਾਂ ਉਸ ਮੌਕੇ ਇਹੋ ਇਹੋ ਜਿਹੀ ਰਾਮ ਮੰਦਿਰ ਦੀ ਮੁੰਦਰੀ ਬਣਾਉਣੀ ਕਿੰਨੀ ਕੁ ਔਖਾ ਸੀਗਾ, ਕਿੰਨਾ ਕੁ ਟੈਕਨੀਕਲੀ ਤੌਰ ਦੇ ਉੱਤੇ ਕਿੰਨਾ ਕੁ ਸਮਾਂ ਲੱਗਾ ਇਸ ਚੀਜ਼ ਨੂੰ, ਇਹ ਪੂਰਾ ਦੱਸੋ।
बहुत ही टाइम लगा, ये हफ्ता से ज़्यादा ही टाइम लगा। सारे दिन रात मेहनत करके मैंने ये बनाया। ये हम इनका मैं कारीगर हूँ, तो इनको बहुत ही टाइम लगा।
ਇਸ ਮੁੰਦਰੀ ਦੇ ਵਿੱਚ ਖਾਸ ਤੌਰ ਤੇ ਕੀ ਕੁਝ ਖਾਸ ਹੈਗਾ ਜਦੋਂ ਤੁਸੀਂ ਰਾਮ ਮੰਦਿਰ ਬਣਾਇਆ, ਕਿਸ ਤਰੀਕੇ ਦੇ ਨਾਲ ਜੇਕਰ ਅਸੀਂ ਨਜ਼ਦੀਕੀ ਤੋਂ ਵੇਖਿਆ ਜਾਵੇ ਤਾਂ ਕੀ ਕੁਝ ਇਸ ਦੇ ਵਿੱਚ ਪਾਇਆ ਗਿਆ, ਅਗਰ ਬਣਾਉਣ ਦੇ ਵਿੱਚ ਕਿੰਨਾ ਕੁ ਸਮਾਂ ਲੱਗਾ, ਕੱਲੀ ਕੱਲੀ ਗੱਲ ਤੇ ਜ਼ਰੂਰ ਝਾਤ ਪਾਓ ਜੀ ਇਸ ਤੇ।
ये दस दिन समय लगा सर, दिन रात मेहनत करके फिर बना ये। ये देखिए, ये आपका सामने ही है, मैंने ये यहाँ पे बनाया। ये पूरा दस दिन लगा, दिन रात मेहनत करके बनाया।
ਜੀ।
ये आस्था का मामला था, मैंने पैसा भी नहीं लिया, मैंने पूरा फ्री कर दिया। हाँ, <laughs> बस आस्था का मा- मामला है, इसलिए नहीं लिया।
कि पैसा क्यों नहीं लिया? लेकिन अ, कई लोग बोलेंगे कि आप मुसलमान अ, मुसलमान हो तो आपने ऐसा मतलब अपनी आस्था रखी।
नहीं सर, मेरे को लग, नहीं लगता जी आम लोगों में ऐसा है।
हम्म
आम लोगों में बिल्कुल भी नहीं है, भेदभाव बिल्कुल भी नहीं है। ये तो <laughs> कई गिनी चुनी लोगों में ये करता है ये चीज़।
तो इस अंगूठी को अगर हम ये बात करें इस अंगूठी की, तो कितना समय, क्योंकि दस दिन का समय आपने बोला, और क्या क्या मुश्किलात इसमें आई बनाने में, क्या क्या चीज़ की ਵਰਤੋਂ जो हम बोलते हैं कि, कि कौन कौन सी चीज़ का इस्तेमाल किया गया इसमें?
ये सबसे पहले मैंने डिज़ाइनिंग किया, मेरे को जो व्यापारी ने मेरे को जो डिज़ाइन दिया वो मैंने बारीकी से काम किया। इसमें दस दिन दिन रात मेहनत करके बारीकी से काम किया, तभी ये जाके ये कामयाब हो पाया।
और ये कौन सी चीज का है, गोल्ड का है या?
ये गोल्ड का है, ये फोर्टीन कैरेट गोल्ड है। हाँ, पहले भी हमने इनको एक बना बना के दिया, ये अठारह कैरेट में बनाया पहले, फिर दो, हाँ
तो जब इस मंदिर, जैसे हम Ram Mandir देख रहे हैं, तो Ram Mandir में जो कुछ है वैसे उतना ही सारा कुछ सेम टू सेम वैसे ही है?
हाँ, सेम टू सेम है, सेम टू सेम है।
मतलब सेम टू सेम वैसा ही ਹੈ।
हाँ, सेम टू सेम है।
ਤਾਂ ਭਾਜੀ, ਕਿੰਨਾ ਕੁ ਸਮਾਂ, ਕਿਉਂਕਿ ਜਿਸ ਤਰੀਕੇ ਨਾਲ ਤੁਹਾਡੇ ਕਾਰੀਗਰ ਨੇ ਵੀ ਦੱਸਿਆ ਕਿ ਦਸ ਦਿਨ ਦਾ ਸਮਾਂ ਲੱਗਾ ਇਸ ਨੂੰ ਬਣਾਉਣ ਦੇ ਵਿੱਚ, ਤਾਂ ਖਾਸ ਤੌਰ ਦੇ ਉੱਤੇ ਸੋਨੇ ਦੀ ਵਰਤੋਂ ਹੋਈ ਹੈ ਚੀਜ਼ਾਂ, ਕਿਉਂਕਿ ਥੋੜਾ ਜਿਹਾ ਇਹ ਟੈਕਨੀਕਲ ਗੱਲਾਂ ਦੇ ਉੱਤੇ ਵੀ ਜ਼ਰੂਰ ਤੁਸੀਂ ਝਾਤ ਪਾਓ ਕਿ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਹੋਈ ਹੈ, ਤਾਂ ਕਿੰਨਾ ਸਮਾਂ ਇਸ ਨੂੰ।
ਐਕਚੁਅਲੀ ਕੀ ਹੁੰਦਾ ਕਿ ਵੀ ਜਿਸ ਤਰ੍ਹਾਂ ਸਾਨੂੰ ਕੋਈ ਕਸਟਮਰ ਆਰਡਰ ਦਿੰਦਾ ਹੈ ਕਿ ਮੈਨੂੰ ਚੌਦਾਂ ਕੈਰਟ ਦਾ ਚਾਹੀਦਾ ਜਾਂ ਅਠਾਰਾਂ ਕੈਰਟ ਦਾ ਚਾਹੀਦਾ ਜਾਂ ਬਾਈ ਕੈਰਟ ਦਾ ਚਾਹੀਦਾ, ਉਸ ਹਿਸਾਬ ਨਾਲ ਅਸੀਂ ਅ, ਉਹਨਾਂ ਦੇ ਡਿਮਾਂਡ ਦੇ ਹਿਸਾਬ ਨਾਲ ਹੀ ਚੀਜ਼ ਬਣਾਈ ਦੀ ਹੈ। ਤੇ ਜੇ- ਜੈਸੇ ਇਸ ਤਰ੍ਹਾਂ ਹੁਣ ਅਠਾਰਾਂ ਕੈਰਟ ਦਾ ਉਹਦਾ ਵਜ਼ਨ ਵੱਧ ਜਾਂਦਾ ਹੈ, ਬਾਈ ਕੈਰਟ ਦਾ ਹੋਰ ਵੱਧ ਜਾਂਦਾ, ਉਹ ਪੈਂਤੀ ਗ੍ਰਾਮ ਦੇ ਕੋਲ ਵਜ਼ਨ ਪਹੁੰਚ ਜਾਂਦਾ। ਕਈ- ਕਈਆਂ ਦਾ ਬਜਟ ਹੀ ਵੀ ਹੁੰਦਾ ਇੰਨਾ, ਉਹ ਫਿਰ ਚੌਦਾਂ ਕੈਰਟ ਚ ਬਣਾਉਂਦੇ ਨੇ। ਹੁਣ ਕਈ ਸਾਡੇ ਕੋਲ ਹੱਲੇ ਵੀ ਆਰਡਰ ਨੇ, ਪਰ ਅਸੀਂ ਅਹ, ਸਾਡੇ ਕੋਲ ਹੱਥ ਜੁੜ ਗਏ ਉਹਨਾਂ ਕੋਲ, ਮਾਫੀ ਚਾਹੁੰਦੇ ਕਿ ਵੀ ਨਹੀਂ ਦੇ ਪਾਏ, ਕਿਉਂਕਿ ਇਹ ਬਣਾਉਣਾ ਇੱਕ ਤੇ ਮੰਦਰ ਦਾ ਕੰਮ ਹੈਗਾ, ਕੁਛ ਵੀ ਛੋਟੀ ਤੋਂ ਛੋਟੀ ਬਰੀਕੀ ਵੀ ਰਹਿ ਜੇ ਨਾ, ਉਹ ਉਹ ਸਾਰੀ ਉਮਰ ਦਾ ਸਾਡੇ ਮਨ 'ਚ ਰਹਿਣਾ ਕਿ ਅਸੀਂ ਮਾੜੀ ਜਿਹੀ ਵੀ ਸਾਡੇ ਕੋਲ ਗਲਤੀ ਉੱਚ ਰਹਿ ਗਈ ਹੈ, ਜਿਸ ਕਾਰਨ ਅਸੀਂ ਸਾਨੂੰ ਕਾਫੀ ਇਸ ਬਾਰੇ ਸੋਚ ਕੇ ਕੰਮ ਕਰਨਾ ਪੈਂਦਾ।
ਤਾਂ ਇਹ ਜੋ ਮੁੰਦਰੀ ਜਿਹੜੀ ਤੁਸੀਂ ਤਿਆਰ ਕੀਤੀ ਆ ਹੁਣ, ਤਾਂ ਇਹ ਇਹਦਾ ਪੂਰਾ ਕੰਮ ਕਦੋਂ ਤੱਕ ਕੰਪਲੀਟ ਹੋਏਗਾ? ਕਿਉਂਕਿ ਜੇਕਰ ਗੱਲ ਕਰ ਲਈਏ ਕਿ Ram Mandir ਦੀ, ਤਾਂ ਕੱਲ ਜੋ ਜਿਸ ਤਰੀਕੇ ਨਾਲ, ਕਿਉਂਕਿ ਬਾਈ ਤਰੀਕ ਹੈਗੀ ਆ, ਤਾਂ ਦੇਸ਼ ਭਰ ਦੇ ਵਿੱਚ ਜੋ ਲੋਕ ਨੇ, ਜੋ ਰਾਮ ਭਗਤ ਨੇ, ਉਹਨਾਂ ਵੱਲੋਂ ਵੀ ਦੀਵਾਲੀ ਮਨਾਈ ਜਾਣੀ ਆ, ਇੱਕ ਹਿਸਾਬ ਨਾਲ ਦੂਜੀ ਦੀਵਾਲੀ, ਕਿਉਂਕਿ ਜਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਦੀਵਾਲੀ ਵਾਲਾ ਦਿਨ ਹੀ ਹੈਗਾ, ਕਿਉਂਕਿ ਜਿਸ ਤਰੀਕੇ ਨਾਲ Ram Mandir ਦੀ ਉੱਥੇ ਸਥਾਪਨਾ ਹੋਣੀ ਹੈ, ਤਾਂ ਕਿਵੇਂ ਵੇਖਦੇ ਹੋ ਕਿ ਕੱਲ ਜਦੋਂ ਤੁਸੀਂ ਇਹ ਤਿਆਰ ਕਰਕੇ ਦੋਗੇ ਕਿੰਨੀ ਕੁ ਖੁਸ਼ੀ ਹੋਏਗੀ ਮਨ ਨੂੰ, ਕਿ ਕਿਉਂਕਿ ਹਰ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਜੋ ਹਿੱਸਾ ਪਾ ਰਿਹਾ ਤੇ ਇਹ ਵੀ ਤੁਹਾਡਾ ਇੱਕ ਤਰੀਕੇ ਦਾ ਹਿੱਸਾ ਹੀ ਹੈ?
ਦੇਖੋ, ਸਾਡਾ ਵੀ ਹਿੱਸਾ ਹੈ, ਕੁਛ ਲੋਕਾਂ ਦੇ ਅੰਦਰ ਆਸਥਾ ਹੀ ਇੰਨੀ ਜ਼ਿਆਦਾ ਹੈ, ਜਿਸ ਬੰਦੇ ਕੋ ਅਭੀ ਸੋਨੇ ਦਾ ਇੰਤਜ਼ਾਮ ਨਹੀਂ ਹੈਗਾ ਜਾਂ ਪੈਸੇ ਦਾ ਇੰਤਜ਼ਾਮ ਨਹੀਂ, ਉਹ ਘਰੋਂ ਸੋਨਾ ਕੱਢ ਕੇ ਲਿਆ ਰਿਹਾ ਕਿ ਭਾਜੀ ਇਹਨੂੰ ਮੈਲਟ ਕਰ ਦਿਓ, ਇਹਨੂੰ ਵੇਚ ਕੇ ਤੇ ਮੈਨੂੰ ਇਹ ਮੁੰਦਰੀ ਬਣਾ ਕੇ ਦਿਓ।
ਹੂੰ ਮਤਲਬ ਆਪਣੇ ਘਰੋਂ ਸੋਨਾ ਲੈ ਕੇ ਆ ਕੇ ਕਿ ਬਾਕੀ ਜੇਵਰ ਆਪਣੇ ਖਰਾਬ ਕਰਾ ਕੇ ਜੀ, ਬਾਕੀ ਖਰਾਬ ਕਰਕੇ ਬਣਾ ਰਹੇ।
ਬਾਕੀ ਇਹ ਆਪ ਖਰਾਬ ਕਰਕੇ ਇਹ ਬਣਾ ਰਹੇ ਨੇ। ਬਿਲਕੁਲ ਬਿਲਕੁਲ।
ਤਾਂ ਹੁਣ ਕਿੰਨਾ ਕੁ ਸਮਾਂ ਜੋ ਕਹਿ ਸਕਦੇ ਹਾਂ ਕਿ ਇਸ ਅੰਗੂਠੀ ਨੂੰ ਤਿਆਰ ਹੋਣ ਨੂੰ ਰਹਿ ਗਿਆ ਪੂਰਾ?
ਅੱਜ ਜੀ ਪੂਰਾ ਪੂਰੀ ਰਾਤ ਇਹ ਲਾਣਗੇ ਇੱਥੇ, ਪੂਰੀ ਰਾਤ ਲਗਾ ਕੇ ਕੱਲ ਅਸੀਂ ਅਹ, ਦੁਪਹਿਰ ਤੱਕ ਸਾਡੀ ਕੋਸ਼ਿਸ਼ ਹੈਗੀ ਹੈ ਬਾਰਾਂ ਤੋਂ ਇੱਕ ਵਜੇ ਤੱਕ ਅਸੀਂ ਉਹਨਾਂ ਨੂੰ ਹੈਂਡ ਓਵਰ ਕਰ ਦਈਏ।
ਅਗਰ ਕਿਸੇ ਨੇ ਹੋਰ ਵੀ, ਕਿਉਂਕਿ ਜੋ ਵੀ ਇਹ ਵੀਡੀਓ ਦੇਖ ਰਹੇ ਨੇ, ਅਗਰ ਕਿਸੇ ਨੇ ਇਹ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ, ਇਹੋ ਜਿਹੀ ਅੰਗੂਠੀ ਹੋਰ ਬਣਾਉਣੀ ਹੋਵੇ, ਤਾਂ ਉਹ ਕਿੱਥੇ ਆਵੇ, ਕਿੱਥੋਂ ਤੁਹਾਡੇ ਨਾਲ ਸੰਪਰਕ ਕਿੱਦਾਂ ਕਰੇ?
ਜੀ ਮੇਰਾ ਜੀ ਆਫਿਸ ਹੈ ਜੀ ਹੀਰਾ ਮਾਰਕੀਟ, ਗੁਰੂ ਬਾਜ਼ਾਰ, ਵਿਸ਼ਾਲ ਮੋਤੀ ਮੇਰੇ ਨਾਂ ਤੋਂ ਮੇਰੀ ਦੁਕਾਨ ਹੈ ਉੱਥੇ। ਜਦੋਂ ਮਰਜ਼ੀ ਆਉਣ ਜੀ, welcome ਹੈ।
ਹਰ ਬੰਦੇ ਦੀ ਇੱਛਾ ਪੂਰੀ ਕਰੀ ਕੀਤੀ ਜਾਏਗੀ। ਹਰ ਬੰਦੇ ਦੇ ਆਸਥਾ ਤੇ ਅਸੀਂ ਫੁੱਲ ਚੜਾਵਾਂਗੇ। ਜਿੰਨਾ ਸਾਡੇ ਕੋਲ ਹੋ ਸਕਦਾ ਉਨੀ ਹੀ ਮਿਹਨਤ ਲਾ ਕੇ ਕੰਮ ਕਰਕੇ ਦੇਵਾਂਗੇ।
ਜੀ। ਤਾਂ ਜੀ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਖਾਸ ਤੌਰ ਦੇ ਉੱਤੇ ਰਾਮ ਮੰਦਿਰ ਦੀ ਅੰਗੂਠੀ ਜੋ ਤਿਆਰ ਕੀਤੀ ਗਈ ਹੈ, ਕਹਿ ਸਕਦੇ ਹਾਂ ਕਿ ਪੰਜਾਬ ਦੀ ਜੋ ਪਹਿਲੀ ਅੰਗੂਠੀ, ਕਿਉਂਕਿ ਜਿਸ ਤਰੀਕੇ ਦਾ ਮਾਡਲ ਰਾਮ ਮੰਦਿਰ, ਕਿਉਂਕਿ ਆਪਾਂ ਇੱਕ ਕਹਿ ਸਕਦੇ ਨਕਸ਼ੇ ਦੀ ਗੱਲ ਕਰ ਲਈਏ ਤਾਂ ਉਸੇ ਤਰੀਕੇ ਦੇ ਨਾਲ ਹੀ ਜੋ ਇੱਕ ਮੁੰਦਰੀ ਦੇ ਉੱਤੇ ਉਹੀ ਰਾਮ ਮੰਦਿਰ ਬਣਾ ਕੇ ਤਾਂ ਜੋ ਕਹਿ ਸਕਦੇ ਕਿ ਹਰ ਕੋਈ ਆਪਣੀ ਸ਼ਰਧਾ ਅਨੁਸਾਰ ਬਣਵਾ ਰਿਹਾ, ਤਾਂ ਇਹ ਅੰਗੂਠੀ ਪਾਉਣਾ ਚਾਹੁੰਦੇ ਆ ਜਿਹੜੇ ਬਣਾ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਮੁਸਲਿਮ ਭਾਈਚਾਰੇ ਦੇ ਨਾਲ ਵੀ, ਕਿਉਂਕਿ ਇਹ ਖਬਰ ਜੁੜਦੀ ਆ, ਜਿਸ ਤਰੀਕੇ ਦੇ ਨਾਲ ਕਾਰੀਗਰ ਵੱਲੋਂ ਇਹ ਚੀਜ਼ ਬਣਾਈ ਗਈ ਹੈ, ਰਾਮ ਮੰਦਿਰ ਦੀ ਅੰਗੂਠੀ ਬਣਾਈ ਗਈ, ਤਾਂ ਕਹਿ ਸਕਦੇ ਕਾਫੀ ਸ਼ਲਾਘਾਯੋਗ ਹੈ। ਤਾਂ ਹੁਣ ਕੱਲ ਜਿਸ ਤਰੀਕੇ ਦੇ ਨਾਲ ਰਾਮ ਮੰਦਿਰ ਦੇ ਵਿੱਚ ਸਥਾਪਨਾ ਹੋਣੀ ਹੈ, ਤਾਂ ਇਸੇ ਤਰੀਕੇ ਦੇ ਨਾਲ ਜੋ ਇਹ ਮੁੰਦਰੀ ਹੈ ਜੋ ਉਸਦੇ ਜਿਨ੍ਹਾਂ ਵੱਲੋਂ ਬਣਾਈ ਗਈ, ਜਿਨ੍ਹਾਂ ਵੱਲੋਂ ਆਰਡਰ ਦਿੱਤਾ ਗਿਆ, ਉਹਨਾਂ ਨੂੰ ਵੀ ਦਿੱਤੀ ਜਾਏਗੀ। ਤਾਂ ਕਹਿ ਸਕਦੇ ਹਾਂ ਬਹੁਤ ਹੀ ਵਧੀਆ ਗੱਲ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਕਿ ਪਹਿਲੀ ਅੰਗੂਠੀ ਜੋ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਿਆਰ ਹੋਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।